ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ।
ਆਪਣਾ ਸ਼ੁਭ ਨਾਮ ਜੀ?
जय श्री राम, जय महाकाल। मैं अजय सेठ, शिवसेना भारती का राष्ट्रीय प्रमुख।
ਅੱਜ ਕਿਸ ਮਸਲੇ ਇਕੱਠੇ ਹੋਏ ਆਪਾਂ ਸਰ ਇੱਥੇ?
ਅੱਜ ਜੀ ਸਾਡੇ ਗਣੇਸ਼ ਕੁਮਾਰ ਹੈਪੀ ਜੀ ਕਾਫੀ ਲੰਬੇ ਸਮੇਂ ਤੋਂ ਸਨਾਤਨ ਦਾ ਕੰਮ ਕਰ ਰਹੇ ਨੇ ਤੇ ਸ਼ਿਵ ਸੈਨਾ ਆਜ਼ਾਦ ਵਿੱਚ ਪੰਜਾਬ ਪ੍ਰਧਾਨ ਦੀ ਭੂਮਿਕਾ ਜਨਪਦ ਵਿੱਚ ਕੰਮ ਕਰ ਰਹੇ ਸੀ। ਪਿਛਲੇ ਕੁਝ ਦਿਨਾਂ ਵਿੱਚ ਜਿਹੜੇ ਇਹਨਾਂ ਦੇ ਰਾਸ਼ਟਰੀ ਅਧਿਅਕਸ਼ ਸੀ ਸੁਨੀਲ ਕੁਮਾਰ ਚੌਧਰੀ, ਉਹਨਾਂ ਦਾ ਨਿਧਨ ਹੋ ਗਿਆ। ਉਸ ਤੋਂ ਬਾਅਦ ਕੋਰ ਕਮੇਟੀ ਨੇ ਫੈਸਲਾ ਲੈ ਕੇ, ਅਸੀਂ ਕਹਾਂਗੇ ਬੜਾ ਵਧੀਆ ਫੈਸਲਾ ਲਿੱਤਾ, ਕਿਉਂਕਿ ਰਿਜ਼ਰਵ ਕਰਦੇ ਸੀ ਕਾਫੀ ਲੰਬੇ ਸਮੇਂ ਤੋਂ। ਇਹਨਾਂ ਦੀ ਸੇਵਾਵਾਂ ਨੇ, ਜਿੱਥੇ ਵੀ ਇਹਨਾਂ ਨੂੰ ਡਿਊਟੀ ਲਗਾਓ, ਹਿੰਦੂ ਧਰਮ ਦੇ ਕਾਰਜ ਵਾਸਤੇ, ਸਮਾਜ ਦੀ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਦਿਨ ਰਾਤ ਤੇ ਲੋਕਾਂ 'ਚ ਵਿਚਰਦੇ ਨੇ। ਤੇ ਸੋ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਆ, ਅਸੀਂ ਇਹਨਾਂ ਨੂੰ ਅੱਜ ਸਨਮਾਨਿਤ ਕਰਨ ਵਾਸਤੇ ਆਏ ਹਾਂ। ਮੇਰੇ ਨਾਲ ਸ਼ਿਵ ਸੈਨਾ ਲਾਈਨ ਦੇ ਸਚਿਨ ਬਹਿਲ ਜੀ, ਰਾਸ਼ਟਰੀ ਵਾਈਸ ਪ੍ਰਧਾਨ, ਓਮਰੀ ਟੀਮ ਦੇ ਪੰਜਾਬ ਪ੍ਰਧਾਨ ਅਜੇ ਠਾਕਰੇ ਜੀ ਔਰ ਯੂਥ ਦੇ ਪੰਜਾਬ ਪ੍ਰਧਾਨ ਅਮਿਤ ਵਰਮਾ ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਉਹਨਾਂ ਨੇ ਸਾਨੂੰ ਅੱਜ ਆਪਣੇ ਦਫ਼ਤਰ ਬੁਲਾਇਆ ਔਰ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਤੇ ਜਿਸ ਤਰ੍ਹਾਂ ਅੱਗੇ ਇਹ ਕੰਮ ਕਰ ਰਹੇ ਸੀ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਗਣੇਸ਼ ਕੁਮਾਰ ਹੈਪੀ ਜੀ ਨੂੰ ਕਿ ਸ਼ਿਵ ਸੈਨਾ ਭਾਰਤੀ ਜਿੱਥੇ ਵੀ ਸਾਨੂੰ ਡਿਊਟੀ ਲਗਾਉਣਗੇ, ਅਸੀਂ ਇਹਨਾਂ ਨਾਲ ਮੋ- ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰਾਂਗੇ। ਸਾਡਾ ਟੀਚਾ ਇਹੀ ਹੋਗਾ ਵਾ ਕਿ ਸਮਾਜ ਵਿੱਚ ਆਪਣੇ ਧਰਮ ਦੇ ਕੰਮ ਨੂੰ ਅੱਗੇ ਲੈ ਕੇ ਜਾਣਾ ਔਰ ਸਮਾਜ ਵਿੱਚ ਬੁਰਾਈਆਂ ਦੇ ਖਿਲਾਫ ਲੜਨਾ, ਤੇ ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ, ਜਿਹਦੇ ਨਾਲ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਲਦੀ ਦੂਰ ਕਰ ਸਕਾਂਗੇ। ਜੈ ਹਿੰਦ, ਜੈ ਭਾਰਤ।
ਬਹਿਲ ਸਾਹਿਬ, ਇੱਥੇ ਆਪਾਂ ਇੱਥੇ ਆਏ ਤੇ ਕੀ ਮਕਸਦ ਹੈ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰਾ ਪੁਰਾਣਾ ਮਿੱਤਰ, ਸਨਾਤਨੀ ਭਰਾ ਗਣੇਸ਼ ਕੁਮਾਰ ਹੈਪੀ, ਅਸੀਂ ਤਕਰੀਬਨ ਪਿਛਲੇ ਵੀਹ ਪੱਚੀ ਸਾਲ ਤੋਂ ਇਕੱਠੇ ਦੋਸਤ ਵੀ ਹਾਂ, ਬਚਪਨ ਦੇ ਦੋਸਤ ਵੀ ਹਾਂ ਤੇ ਸਨਾਤਨ ਦੀ ਸੇਵਾ ਵੀ ਕਰਦੇ ਆਏ ਨੇ। ਤੇ ਕੁਝ ਦਿਨ ਪਹਿਲਾਂ ਸਾਡੇ ਇੱਕ ਸਨਾਤਨੀ ਭਰਾ, ਜੋ ਕਿ ਸ਼ਿਵ ਸੈਨਾ ਆਜ਼ਾਦ ਨਾਂ ਦਾ ਇੱਕ ਸ਼ਿਵ ਸੈਨਾ ਸੰਗਠਨ ਚਲਾ ਰਹੇ ਸੀ, ਉਹ ਪਰਮਾਤਮਾ ਦੇ ਚਰਨਾਂ 'ਚ ਵਿਲੀਨ ਹੋ ਗਏ ਨੇ। ਉਸ ਤੋਂ ਬਾਅਦ ਗਣੇਸ਼ ਕੁਮਾਰ ਹੈਪੀ ਜੀ ਨੂੰ ਪਾਰਟੀ ਦਾ ਪ੍ਰਮੁੱਖ ਬਣਾਇਆ ਗਿਆ ਤੇ ਅੱਜ ਅਸੀਂ ਅ, ਅ, ਗਣੇਸ਼ ਕੁਮਾਰ ਹੈਪੀ ਜੀ ਨੂੰ ਪਾਰਟੀ ਦਾ ਪ੍ਰਮੁੱਖ ਬਣਨ ਤੇ ਉਹਨਾਂ ਦੇ ਦਫ਼ਤਰ ਆਏ ਹਾਂ ਤੇ ਇਹਨਾਂ ਨੂੰ ਅਸੀਂ ਵਧਾਈ ਦੇਣ ਆਏ ਹਾਂ। ਤੇ ਮੇਰੇ ਨਾਲ ਸ਼ਿਵ ਸੈਨਾ ਭਾਰਤੀ ਤੋਂ ਅਜੇ ਸੇਠ ਜੀ, ਅਜੇ ਠਾਕਰੇ ਜੀ, ਹੋਰ ਮੇਰੇ ਵੀਰ ਸਾਥੀ ਭਰਾ ਆਏ ਨੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਸ ਭਰਾ ਨੇ ਸਾਨੂੰ ਆਪਣਾ ਸਮਾਂ ਦਿੱਤਾ। ਤੇ ਜਿਸ ਤਰ੍ਹਾਂ ਵੀ ਸਾਰੇ ਸੰਗਠਨ ਅੱਗੇ ਰਲ ਮਿਲ ਕੇ ਆਪਾਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਾਂ, ਤੇ ਗਣੇਸ਼ ਕੁਮਾਰ ਹੈਪੀ ਜੀ ਨੂੰ ਵੀ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਕਿ ਪਹਿਲਾਂ ਸੁਨੀਲ ਚੌਧਰੀ ਦੇ ਟਾਈਮ ਤੇ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਚੱਲਦੇ ਸਾਂ, ਤੇ ਹੁਣ ਸਾਡੇ ਸਾਰੇ ਹਿੰਦੂ ਸੰਗਠਨ ਤੁਹਾਡੇ ਸੰਗਠਨ ਦੇ ਨਾਲ ਰਲ ਮਿਲ ਕੇ ਇੱਕ ਦੂਜੇ ਚੱਲਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹੈਪੀ ਜੀ, ਅੱਜ ਤੁਹਾਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਰਾਸ਼ਟਰੀ ਭੋਗ ਸ਼ਿਵ ਸੈਨਾ ਆਜ਼ਾਦ ਵੱਲੋਂ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਮੇਰੇ ਜਿਹੜੇ ਪਰਮ ਮਿੱਤਰ ਸਚਿਨ ਬਹਿਲ ਜੀ, अजय सेठ जी, ਅਜੇ ਠਾਕਰੇ ਜੀ ਔਰ ਅਮਿਤ ਜੀ, ਜਿਹੜੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਦਫ਼ਤਰ ਮੈਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ, ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ। ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਵਾਂ, ਜਿੱਦਾਂ ਪਹਿਲੇ ਪੂਰੇ ਸੰਗਠਨਾਂ ਨਾਲ ਮਿਲ ਕੇ ਆਪਣਾ ਸਨਾਤਨ ਧਰਮ ਦਾ ਅਸੀਂ ਕਾਰਜ ਕਰਦੇ ਸੀ, ਉਸੇ ਤਰੀਕੇ ਨਾਲ ਅਸੀਂ ਹੁਣ ਵੀ ਪੂਰੇ ਸੰਗਠਨਾਂ ਨਾਲ ਮਿਲ ਕੇ ਸਨਾਤਨ ਧਰਮ ਦੀ ਦਿਨ ਰਾਤ ਆਪਾਂ ਮਿਹਨਤ ਕਰਕੇ ਕੰਮ ਕਰਾਂਗੇ ਔਰ ਸਨਾਤਨ ਧਰਮ ਦਾ ਆਪਾਂ ਪ੍ਰਚਾਰ ਕਰਦੇ ਰਹਾਂਗੇ।
ਤੇ ਹੋਰ ਵੀ ਨਿਯੁਕਤੀਆਂ ਕੀਤੀਆਂ ਤੁਸੀਂ ਕੋਈ?
ਹਾਂਜੀ, ਥੋੜੇ ਦਿਨਾਂ ਤੱਕ ਆਪਾਂ ਨਿਯੁਕਤੀਆਂ ਲਾਂਚ ਕਰ ਦਾਂਗੇ। ਥੋੜੇ ਦਿਨਾਂ ਤੱਕ ਤੁਹਾਨੂੰ ਜਲਦ ਹੀ ਸਮਾਚਾਰ ਮਿਲ ਜਾਏਗਾ।